ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲੋਕਾਂ ਨੂੰ ਤਾਰਦੇ ਹੋਏ ਇੱਕ ਥਾਂ ਤੇ ਪਹੁੰਚੇ। ਉੱਥੇ ਪਹੁੰਚ ਕੇ ਗੁਰੂ ਜੀ ਬੈਠ ਗਏ। ਜਦੋਂ ਕਿਸੇ ਮਨੁੱਖ ਦਾ ਉੱਧਾਰ ਕਰਨਾ ਹੁੰਦਾ ਸੀ ਤਾਂ ਮਹਾਰਾਜ ਜੀ ਭਾਈ ਮਰਦਾਨੇ ਜੀ ਨੂੰ ਭਰਮਾ ਦਿੰਦੇ ਸਨ। ਤਦ ਗੁਰੂ ਜੀ ਭਾਈ ਮਰਦਾਨੇ ਜੀ ਦੀ ਭੁੱਖ ਤੇਜ਼ ਕਰ ਦਿੰਦੇ ਸਨ, ਕਦੇ ਪਿਆਸ ਲਾ ਦਿੰਦੇ ਸਨ ਤੇ ਕਦੇ ਭਾਈ ਮਰਦਾਨੇ ਜੀ ਦਾ ਮਨ ਆਪਣੇ ਘਰ ਵਾਸਤੇ ਉਤਾਵਲਾ ਬਣਾ ਦਿੰਦੇ ਸਨ। ਮਤਲਬ ਉਹਨੂੰ ਘਰ ਦੀ ਬਹੁਤ ਯਾਦ ਆ ਜਾਂਦੀ ਸੀ ਤੇ ਉਹ ਘਰ ਪਹੁੰਚਣ ਵਿੱਚ ਬੜਾ ਕਾਹਲਾ ਹੋ ਜਾਂਦਾ ਸੀ। ਇਹ guru nanak dev ji ਦੀ ਯੁਕਤੀ ਸੀ ਕਿਸੇ ਨੂੰ ਤਾਰਨ ਵਾਸਤੇ ਜਾਂ ਹੰਕਾਰ ਤੋੜਨ ਵਾਸਤੇ। ਭਾਈ ਮਰਦਾਨਾ ਜੀ ਕਹਿਣ ਲੱਗੇ, ਹੇ ਗੁਰੂ ਜੀ, ਮੈਂ ਹੁਣ ਆਪਣੇ ਘਰ ਜਾਵਾਂਗਾ, ਮੈਨੂੰ ਛੁੱਟੀ ਦੇ ਦਿਓ, ਮੇਰਾ ਮਨ ਬੜਾ ਉਦਾਸ ਹੋ ਗਿਆ ਹੈ। ਹੇ ਪ੍ਰਭੂ ਜੀ, ਮੈਂ ਹੁਣ ਅੱਗੇ ਨਹੀਂ ਜਾਵਾਂਗਾ, ਤੁਸੀਂ ਮੈਨੂੰ ਆਗਿਆ ਦਿਓ ਤੇ ਮੈਂ ਪਿਛਾਂ ਆਪਣੇ ਘਰ ਜਾਵਾਂ। ਤਦ ਗੁਰੂ ਜੀ ਨੇ ਕਿਹਾ, ਤੁਸੀਂ ਨਾ ਜਾਓ, ਇਹ ਵੱਡਾ ਜੰਗਲ ਹੈ, ਰਸਤੇ ਵਿੱਚ ਬਹੁਤ ਆਦਮਖੋਰ ਜਾਨਵਰ ਅਤੇ ਬਲਾਵਾਂ ਰਹਿੰਦੀਆਂ ਹਨ, ਕੋਈ ਤੈਨੂੰ ਖਾ ਲਵੇਗਾ, ਇਸ ਵਾਸਤੇ ਸੁੱਖ ਪਾ ਕੇ ਸਾਡੇ ਨਾਲ ਹੀ ਰਹੋ। ਤੂੰ ਆਪਣਾ ਮਨ ਇੰਨਾ ਉਦਾਸ ਕਿਉਂ ਕੀਤਾ ਹੈ? ਸਾਡੇ ਨਾਲ ਰਹਿਣ ਵਿੱਚ ਤੈਨੂੰ ਕਿਹੜਾ ਕਸ਼ਟ ਹੋਇਆ ਹੈ? ਸਾਰੀ ਧਰਤੀ ਦੀ ਸੈਰ ਕਰੋ ਅਤੇ ਖੁਸ਼ੀ ਨਾਲ ਸਾਡੇ ਨਾਲ ਰਹੋ। ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਬਹੁਤ ਸਮਝਾਇਆ, ਪਰ ਉਸ ਨੇ ਗੁਰੂ ਜੀ ਦੀ ਕੋਈ ਗੱਲ ਨਾ ਸੁਣੀ। ਆਪਣੇ ਪਰਿਵਾਰ ਨੂੰ ਮਿਲਣ ਵਾਸਤੇ ਪਿਛਾਂ ਜਾਣਾ ਚਾਹੁੰਦਾ ਸੀ। ਭਾਈ ਬਾਲਾ ਜੀ ਨੇ ਵੀ ਭਾਈ ਮਰਦਾਨੇ ਜੀ ਨੂੰ ਬਹੁਤ ਸਮਝਾਇਆ, ਪਰ ਉਹ ਨਾ ਮੰਨਿਆ। ਫਿਰ ਭਾਈ ਮਰਦਾਨਾ ਜੀ ਨੇ ਬੇਨਤੀ ਕਰਕੇ ਗੁਰੂ ਜੀ ਤੋਂ ਛੁੱਟੀ ਲੈ ਲਈ ਤੇ ਬੜਾ ਖੁਸ਼ ਹੋ ਕੇ ਘਰ ਜਾਣ ਨੂੰ ਪਿੱਛੇ ਚੱਲ ਪਿਆ। ਗੁਰੂ ਜੀ ਤੇ ਭਾਈ ਬਾਲਾ ਜੀ ਉੱਥੇ ਹੀ ਬੈਠ ਗਏ। ਮਰਦਾਨਾ ਜਦ ਪਿੱਛੇ ਮੁੜ ਕੇ ਚੱਲਿਆ ਤਾਂ ਉਸ ਦੇ ਮਨ ਵਿੱਚ ਘਰ ਬਾਰੇ ਬਹੁਤ ਪਿਆਰ ਪੈਦਾ ਹੋ ਗਿਆ। ਇੱਕ ਦਿਨ ਰਾਹੇ ਰਾਹੇ ਚੱਲਦਾ ਰਿਹਾ, ਪਰ ਦੂਜੇ ਦਿਨ ਚੱਲਣ ਦੀ ਤਿਆਰੀ ਕਰਨ ਲੱਗਾ ਤਾਂ ਇੱਕ ਰਾਖਸ਼ ਨੇ ਭਾਈ ਮਰਦਾਨੇ ਜੀ ਨੂੰ ਫੜ ਲਿਆ। ਉਸ ਨੂੰ ਫੜ ਕੇ ਉਹ ਆਪਣੇ ਘਰ ਲੈ ਗਿਆ। ਗੁਰੂ ਪਿਆਰਿਓ, ਹੁਣ ਮਹਾਰਾਜ ਤੋਂ ਬਿਨਾਂ ਉਹਨੂੰ ਕੌਣ ਛੁਡਾਵੇ? ਡਰ ਨਾਲ ਭਾਈ ਮਰਦਾਨੇ ਜੀ ਦਾ ਸਰੀਰ ਕੰਬ ਰਿਹਾ ਸੀ, ਚਿਹਰਾ ਹਲਦੀ ਵਾਂਗ ਪੀਲਾ ਹੋ ਗਿਆ ਤੇ ਉਸ ਦਾ ਮੂੰਹ ਵੀ ਸੁੱਕ ਗਿਆ।
ਉੱਥੇ ਭਾਈ ਮਰਦਾਨੇ ਜੀ ਨੂੰ ਕੋਈ ਹੋਰ ਮਨੁੱਖ ਨਾ ਦਿਸਿਆ ਜਿਸ ਨੂੰ ਭਾਈ ਮਰਦਾਨਾ ਜੀ ਬਚਾਉਣ ਲਈ ਫਰਿਆਦ ਕਰਦਾ। ਜਿੱਥੇ ਭਿਆਨਕ ਅਤੇ ਸੰਘਣਾ ਜੰਗਲ ਸੀ, ਉੱਥੇ ਭਾਈ ਮਰਦਾਨਾ ਧੀਰਜ ਰਹਿਤ ਹੋ ਗਿਆ ਤੇ ਡਰ ਨਾਲ ਭੈਭੀਤ ਹੋ ਗਿਆ। ਭਾਈ ਮਰਦਾਨਾ ਜੀ ਸਮਝ ਗਿਆ ਕਿ ਹੁਣ ਉਹ ਬਚ ਨਹੀਂ ਸਕਦਾ ਤੇ ਪਛਤਾਉਂਦਾ ਸੀ ਕਿ ਉਸਨੇ ਗੁਰੂ ਜੀ ਦਾ ਕਹਿਣਾ ਕਿਉਂ ਨਹੀਂ ਮੰਨਿਆ। ਭਾਵੇਂ ਮੈਂ ਗੁਨਾਹ ਕੀਤਾ ਹੈ ਤੇ ਇਸਨੇ ਮੈਨੂੰ ਮਾਰ ਮੁਕਾਉਣਾ ਹੈ, ਫੇਰ ਵੀ ਕਿਰਪਾਲੂ ਗੁਰੂ ਜੀ ਦਾ ਇਹ ਧਰਮ ਹੈ ਕਿ ਗੁਰੂ ਜੀ ਮੈਨੂੰ ਜ਼ਰੂਰ ਬਚਾਵਣ। ਇਸ ਤਰ੍ਹਾਂ ਦਾ ਮਨ ਵਿੱਚ ਗੁਰੂ ਜੀ ਦਾ ਧਿਆਨ ਕੀਤਾ ਅਤੇ ਬਾਰ-ਬਾਰ ਕਹਿਣ ਲੱਗਾ, ਹੇ ਗੁਰੂ ਜੀ, ਇਸ ਰਾਖਸ਼ ਤੋਂ ਮੈਨੂੰ ਬਚਾ ਲਓ, ਫਿਰ ਮੁੜ ਕੇ ਮੈਂ ਤੁਹਾਡਾ ਵਚਨ ਨਹੀਂ ਮੋੜਾਂਗਾ। ਹੇ ਮੇਰੇ ਦੀਨ ਬੰਧੂ, ਮੇਰੇ ਤੇ ਮਿਹਰ ਕਰੋ। ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਦੀ ਪੁਕਾਰ ਸੁਣ ਕੇ ਉਸ ਵੇਲੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਸੰਨ ਹੋਏ ਤੇ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਰਾਖਸ਼ ਨੇ ਮਰਦਾਨੇ ਨੂੰ ਫੜ ਲਿਆ ਹੈ ਅਤੇ ਉਸ ਨੂੰ ਤੇਲ ਵਿੱਚ ਤਲ ਕੇ ਖਾ ਜਾਵੇਗਾ। ਇਹ ਸੁਣ ਕੇ ਭਾਈ ਬਾਲਾ ਜੀ ਨੇ ਦੋਵੇਂ ਹੱਥ ਜੋੜ ਕੇ ਗੁਰੂ ਜੀ ਨੂੰ ਕਿਹਾ, ਜਿਹੜਾ ਤੁਸੀਂ ਕਿਹਾ ਹੈ ਕਿ ਉਸ ਨੂੰ ਰਾਖਸ਼ ਨੇ ਫੜ ਲਿਆ ਹੈ, ਇਹੋ ਜਿਹੀ ਸਜ਼ਾ ਉਸ ਨੂੰ ਮਿਲਣੀ ਚਾਹੀਦੀ ਹੈ। ਤੁਹਾਡਾ ਵਚਨ ਖਾਲੀ ਕਿਵੇਂ ਜਾਏ? ਜਿਸ ਦੇ ਹੁਕਮ ਨਾਲ ਤਿੰਨੇ ਲੋਕ ਚੱਲਦੇ ਹਨ। ਆਪਾਂ ਤਾਂ ਬਹੁਤ ਰੋਕਿਆ, ਪਰ ਉਹ ਮੂਰਖ ਮੰਨਿਆ ਹੀ ਨਹੀਂ। ਉਹ ਆਪਣੇ ਪਰਿਵਾਰ ਦੇ ਮੋਹ ਵਿੱਚ ਫਸਿਆ ਹੋਇਆ ਸੀ। ਤਦ ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਕਿਹਾ, ਛੇਤੀ ਚੱਲੋ, ਉਸ ਰਾਖਸ਼ ਤੋਂ ਉਸ ਦਾ ਛੁਟਕਾਰਾ ਕਰਵਾਈਏ। ਇੱਕ ਤਾਂ ਉਸ ਨੂੰ ਆਪਣੇ ਨਾਲ ਲਿਆਉਣ ਦੀ ਲਾਜ ਹੈ, ਦੂਜਾ ਉਸ ਨਾਲ ਸਾਨੂੰ ਕੰਮ ਬੜੇ ਹਨ। ਇਹ ਕਹਿ ਕੇ ਗੁਰੂ ਜੀ ਤੁਰੰਤ ਹੀ ਚੱਲ ਪਏ। ਉਸ ਵੇਲੇ ਭਾਈ ਬਾਲਾ ਜੀ ਨੇ ਕਿਰਪਾਲੂ ਗੁਰੂ ਜੀ ਤੋਂ ਪੁੱਛਿਆ, ਰਾਖਸ਼ ਦਾ ਘਰ ਇੱਥੋਂ ਕਿੰਨੀ ਦੂਰ ਹੈ, ਜਿੱਥੇ ਖਾਣ ਵਾਸਤੇ ਉਹ ਭਾਈ ਮਰਦਾਨੇ ਨੂੰ ਲੈ ਕੇ ਗਿਆ ਹੈ? ਸਾਡੇ ਪਹੁੰਚਣ ਤੋਂ ਪਹਿਲਾਂ ਹੀ ਉਸ ਨੂੰ ਖਾ ਨਾ ਜਾਏ। ਤਦ ਗੁਰੂ ਜੀ ਨੇ ਕਿਹਾ, ਜ਼ਿਆਦਾ ਦੂਰ ਨਹੀਂ ਹੈ, ਨੇੜੇ ਹੀ ਸਮਝੋ। ਇੱਥੋਂ 11 ਕੋਹ ਤੇ ਉਹ ਜਗ੍ਹਾ ਸਮਝੋ। ਇਹ ਕਹਿ ਕੇ ਗੁਰੂ ਜੀ ਨੇ ਭਾਈ ਬਾਲਾ ਜੀ ਦੇ ਹੱਥ ਨੂੰ ਆਪਣੇ ਹੱਥ ਵਿੱਚ ਪਕੜ ਲਿਆ ਤੇ ਇੱਕ ਪਲ ਵਿੱਚ ਉਸ ਜਗ੍ਹਾ ਤੇ ਪਹੁੰਚ ਗਏ ਜਿੱਥੇ ਭਾਈ ਮਰਦਾਨਾ ਜੀ ਰਾਖਸ਼ ਦੀ ਕੈਦ ਵਿੱਚ ਸਨ। ਗੁਰੂ ਜੀ ਭਾਈ ਮਰਦਾਨੇ ਜੀ ਨੂੰ ਵੇਖ ਕੇ ਬੜੇ ਖੁਸ਼ ਹੋਏ ਅਤੇ ਮਰਦਾਨੇ ਨੂੰ ਕਿਹਾ, ਇੱਥੇ ਕਿਉਂ ਬੈਠਾ ਹੈ?
ਘਰ ਨਹੀਂ ਗਿਆ, ਤੇਰੇ ਨਾਲ ਕੀ ਕੁਝ ਹੋਇਆ, ਸਾਨੂੰ ਸਾਰੀ ਗੱਲ ਦੱਸ। ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਸ਼ਰਮਿੰਦਾ ਹੋ ਗਿਆ ਤੇ ਸਿਰ ਨੀਵਾਂ ਕਰਕੇ ਕੁਝ ਨਾ ਬੋਲਿਆ। ਦਿਲ ਵਿੱਚ ਬੜਾ ਖੁਸ਼ ਹੋਇਆ ਤੇ ਸੋਚਦਾ ਕਿ ਹੁਣ ਉਸ ਨੂੰ ਨਵਾਂ ਜਨਮ ਮਿਲ ਗਿਆ ਹੈ। ਫਿਰ ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਕਿਹਾ, ਇਹ ਜਿਹੜਾ ਕੜਾਹਾ ਤਪ ਰਿਹਾ ਹੈ, ਇਸ ਵਿੱਚ ਰਾਖਸ਼ ਨੇ ਮਰਦਾਨੇ ਨੂੰ ਪਾਉਣਾ ਹੈ ਤੇ ਤੇਲ ਵਿੱਚ ਤਲ ਕੇ ਖਾ ਜਾਣਾ ਹੈ। ਇੱਥੇ ਛੁਪੇ ਰਹਿੰਦੇ ਹਾਂ, ਆਪਾਂ ਇਸ ਰਾਖਸ਼ ਨੂੰ ਦਿਖਾਈ ਨਾ ਦੇਈਏ। ਇਹ ਸੁਣ ਕੇ ਭਾਈ ਬਾਲਾ ਜੀ ਨੇ ਕਿਹਾ, ਫਿਰ ਤਾਂ ਉਹ ਗੱਲ ਹੋਵੇਗੀ ਜਿਵੇਂ ਤੁਸੀਂ ਇੱਥੇ ਆ ਕੇ ਵੀ ਨਹੀਂ ਆਏ ਤੇ ਰਾਖਸ਼ ਤਲ ਕੇ ਮਰਦਾਨੇ ਨੂੰ ਖਾ ਲਵੇਗਾ। ਗੁਰੂ ਜੀ, ਪਹਿਲਾਂ ਇਸ ਤਰ੍ਹਾਂ ਕਰੋ ਜਿਸ ਨਾਲ ਮਰਦਾਨੇ ਦਾ ਛੁਟਕਾਰਾ ਹੋ ਜਾਵੇ, ਇਸ ਨੂੰ ਆਪਣਾ ਦਾਸ ਜਾਣੋ। ਤਦ ਗੁਰੂ ਪਿਆਰਿਓ, ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਕਿਹਾ, ਬਸ ਤੁਸੀਂ ਤਮਾਸ਼ਾ ਵੇਖੋ ਜੋ ਕਰਤਾਰ ਆਪਣੀ ਰਜ਼ਾ ਨਾਲ ਵਿਖਾਉਂਦਾ ਹੈ। ਗੁਰੂ ਜੀ ਅਤੇ ਭਾਈ ਬਾਲਾ ਜੀ ਰਾਖਸ਼ ਨੂੰ ਦਿਖਾਈ ਨਹੀਂ ਦੇ ਰਹੇ ਸਨ, ਪਰ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਵੇਖ ਰਿਹਾ ਸੀ। ਜਦੋਂ ਤੇਲ ਤਪ ਕੇ ਅੱਗ ਵਰਗਾ ਹੋ ਗਿਆ ਤਾਂ ਰਾਖਸ਼ ਨੇ ਭਾਈ ਮਰਦਾਨੇ ਜੀ ਨੂੰ ਆਪਣੇ ਹੱਥਾਂ ਨਾਲ ਚੁੱਕ ਲਿਆ ਤੇ ਉਸ ਨੂੰ ਤੇਲ ਵਿੱਚ ਸੁੱਟ ਦਿੱਤਾ। ਡਰ ਦੇ ਮਾਰੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਦਾ ਨਾਮ ਪੁਕਾਰਿਆ, ਹੇ ਗੁਰੂ ਜੀ, ਰੱਖਿਆ ਕਰੋ, ਆਪਣੇ ਸਿੱਖ ਨੂੰ ਸੜਨ ਤੋਂ ਬਚਾ ਲਓ। ਜਦ ਭਾਈ ਮਰਦਾਨੇ ਦਾ ਸਰੀਰ ਉਬਲਦੇ ਹੋਏ ਗਰਮ ਤੇਲ ਨੂੰ ਲੱਗਾ ਤਾਂ ਤੇਲ ਠੰਡਾ ਠਾਰ ਹੋ ਗਿਆ ਤੇ ਗੁਰੂ ਜੀ ਨੇ ਆਪਣਾ ਸਰੂਪ ਰਾਖਸ਼ ਨੂੰ ਵਿਖਾਇਆ। ਰਾਖਸ਼ ਗੁਰੂ ਜੀ ਨੂੰ ਵੇਖ ਕੇ ਬੋਲਿਆ, ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ, ਜਿਸਨੇ ਆ ਕੇ ਮੇਰੇ ਤਪਦੇ ਕੜਾਹੇ ਨੂੰ ਠੰਡਾ ਕਰ ਦਿੱਤਾ ਹੈ? ਤਦ ਗੁਰੂ ਜੀ ਬੜੇ ਪ੍ਰਸੰਨ ਹੋ ਕੇ ਬੋਲੇ, ਹੇ ਕੋਡੇ, ਇਹਨੂੰ ਹੁਣ ਤੂੰ ਖਾ ਲੈ, ਖਾਣ ਵਿੱਚ ਦੇਰ ਕਿਉਂ ਕਰਦਾ ਹੈ? ਬਿਨਾਂ ਤਲੇ ਹੀ ਇਹਨੂੰ ਖਾ ਲੈ, ਇਹ ਤੇਰਾ ਭੋਜਨ ਹੈ। ਰਾਖਸ਼ ਬੜਾ ਹੈਰਾਨ ਹੋਇਆ ਤੇ ਕਹਿਣ ਲੱਗਾ, ਤੁਸੀਂ ਮੇਰਾ ਨਾਂ ਕਿਵੇਂ ਜਾਣਦੇ ਹੋ? ਪਹਿਲਾਂ ਤਾਂ ਅਸੀਂ ਕਦੇ ਮਿਲੇ ਨਹੀਂ, ਮੈਂ ਤਾਂ ਹੁਣੇ ਹੀ ਤੁਹਾਨੂੰ ਵੇਖਿਆ ਹੈ। ਇਸ ਤਰ੍ਹਾਂ ਕਹਿੰਦਿਆਂ ਹੀ ਉਸ ਨੂੰ ਪਿਛਲੇ ਜਨਮ ਦਾ ਧਿਆਨ ਆ ਗਿਆ। ਗੁਰੂ ਜੀ ਦੇ ਦਰਸ਼ਨਾਂ ਨਾਲ ਉਸ ਦੇ ਸ਼ਰਾਪ ਦਾ ਅਸਰ ਖਤਮ ਹੋ ਗਿਆ, ਆਪਣੇ ਆਪ ਦੀ ਸੋਝੀ ਹੋ ਗਈ ਅਤੇ ਆਪਣੇ ਘਰ ਦੇ ਅੰਦਰ ਜਾ ਕੇ ਇੱਕ ਸ਼ੀਸ਼ਾ ਲੈ ਆਇਆ। ਗੁਰੂ ਜੀ ਦੇ ਅੱਗੇ ਰੱਖ ਕੇ ਉਹਨਾਂ ਨੂੰ ਵਿਖਾਇਆ। ਜਦੋਂ ਉਸ ਸ਼ੀਸ਼ੇ ਵਿੱਚ ਗੁਰੂ ਜੀ ਦਾ ਚਿਹਰਾ ਵੇਖਿਆ ਤਾਂ ਬਿਨਾਂ ਦੇਰ ਕੀਤੇ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ, ਮੱਥਾ ਟੇਕ ਕੇ ਫਿਰ ਖੜੋ ਗਿਆ। ਮਨ ਵਿੱਚ ਪ੍ਰੇਮ ਪਿਆਰ ਬਹੁਤ ਵਧਿਆ। ਗੁਰੂ ਜੀ ਦੇ ਅੱਗੇ ਦੋਵੇਂ ਹੱਥ ਜੋੜ ਕੇ ਗਦਗਦ ਹੋ ਗਿਆ ਤੇ ਦਿਲ ਵਿੱਚ ਬੜਾ ਖੁਸ਼ ਹੋਇਆ। ਤਦ ਗੁਰੂ ਜੀ ਉਸ ਤੋਂ ਪੁੱਛਦੇ ਹਨ, ਤੁਸੀਂ ਸਾਨੂੰ ਆਪਣੀ ਪੂਰੀ ਕਥਾ ਦੱਸੋ। ਤਾਂ ਕੌਡਾ ਬੋਲਿਆ, ਹੇ ਗੁਰੂ ਜੀ, ਪਹਿਲਾਂ ਮੈਨੂੰ ਤੁਸੀਂ ਆਗਿਆ ਦਿਓ ਕਿ ਮੈਂ ਆਪ ਜੀ ਨੂੰ ਮਿੱਠੇ ਫਲ ਭੇਟ ਕਰਾਂ, ਬਾਅਦ ਵਿੱਚ ਆਪਣੀ ਕਥਾ ਸੁਣਾਵਾਂਗਾ ਕਿਸ ਤਰ੍ਹਾਂ ਮੇਰੇ ਨਾਲ ਬੀਤੀ ਹੈ। ਗੁਰੂ ਜੀ ਤੋਂ ਆਗਿਆ ਲੈ ਕੇ ਕੌਡਾ ਜੰਗਲ ਵਿੱਚ ਚਲਿਆ ਗਿਆ ਤੇ ਉੱਥੋਂ ਚੁਣ-ਚੁਣ ਕੇ ਮਿੱਠੇ ਫਲ ਲੈ ਆਇਆ ਤੇ ਆ ਕੇ ਸਾਰੇ ਗੁਰੂ ਜੀ ਦੇ ਅੱਗੇ ਰੱਖ ਦਿੱਤੇ। ਤਦ ਗੁਰੂ ਜੀ ਮੁਸਕਰਾ ਕੇ ਬੋਲੇ, ਹੁਣ ਮਰਦਾਨੇ ਨੂੰ ਆਪਣਾ ਗੁਰੂ ਮੰਨੋ ਤੇ ਉਸ ਦੇ ਅੱਗੇ ਫਲ ਰੱਖ ਕੇ ਮੱਥਾ ਟੇਕੋ। ਉਸ ਦੀ ਪੂਜਾ ਕਰਨ ਨਾਲ ਤੇਰਾ ਉੱਧਾਰ ਹੋਵੇਗਾ। ਇਹ ਸੁਣ ਕੇ ਕੌਡੇ ਨੇ ਕਿਹਾ, ਇਹ ਹੁਣ ਮੇਰਾ ਸੀਸ ਮੁਕਟ ਹੈ, ਜਿਸ ਨੂੰ ਮਿਲਣ ਨਾਲ ਬਹੁਤ ਆਨੰਦ ਆਉਂਦਾ ਹੈ। ਤਦ ਭਾਈ ਮਰਦਾਨਾ ਜੀ ਖੁਸ਼ ਹੋ ਕੇ ਬੋਲਿਆ, ਹੇ ਗੁਰੂ ਜੀ, ਮੈਨੂੰ ਸਭ ਪ੍ਰਾਪਤ ਹੈ। ਜਿਹੜੀ ਮੈਂ ਵੱਡੀ ਗਲਤੀ ਕੀਤੀ ਸੀ ਉਹ ਬਖਸ਼ ਦਿਓ। ਮੈਂ ਤੁਹਾਡੀ ਰਜ਼ਾ ਦੀ ਉਲੰਘਣਾ ਕੀਤੀ ਸੀ। ਆਪਣੀ ਦਇਆ ਹੁਣ ਮੇਰੇ ਉੱਤੇ ਕਰੋ ਅਤੇ ਸਦਾ ਹੀ ਮੈਨੂੰ ਆਪਣੇ ਨਾਲ ਰੱਖੋ। ਤਾਂ ਗੁਰੂ ਜੀ ਨੇ ਕਿਹਾ, ਭਾਈ ਮਰਦਾਨਿਆ, ਮੈਂ ਸਦਾ ਹੀ ਤੇਰੇ ਤੇ ਪ੍ਰਸੰਨ ਹਾਂ। ਤੂੰ ਹਮੇਸ਼ਾ ਸੁੱਖ ਮੰਨ ਕੇ ਸਾਡੇ ਨਾਲ ਰਹਿ। ਤੈਨੂੰ ਹੁਣ ਭੁੱਖ ਲੱਗੀ ਹੈ, ਇਸ ਲਈ ਮਿੱਠੇ ਫਲ ਖਾ ਕੇ ਤ੍ਰਿਪਤ ਹੋ ਜਾ। ਜਿਹੜੇ ਫਲ ਗੁਰੂ ਜੀ ਦੇ ਅੱਗੇ ਪਏ ਸਨ, ਉਹ ਭਾਈ ਮਰਦਾਨੇ ਨੇ ਚੁੱਕ ਕੇ ਰਾਖਸ਼ ਨੂੰ ਦੇ ਦਿੱਤੇ। ਜਦ ਕੌਡੇ ਨੇ ਫਲਾਂ ਨੂੰ ਆਪਣੇ ਹੱਥ ਵਿੱਚ ਲਿਆ ਤਾਂ ਉਸ ਦੀ ਦੇਹ ਤੁਰੰਤ ਹੀ ਪਲਟ ਗਈ। ਦੇਵਤਿਆਂ ਦਾ ਰੂਪ ਧਾਰ ਕੇ ਗੁਰੂ ਜੀ ਦੀ ਉਸਤਤ ਕਰਨ ਲੱਗਾ, ਤੁਸੀਂ ਪਾਰ ਬ੍ਰਹਮ ਪਰਮੇਸ਼ਵਰ ਹੋ, ਤੁਹਾਨੂੰ ਮੇਰੀ ਨਮਸਕਾਰ ਹੈ, ਨਮਸਕਾਰ ਹੈ। ਤੁਸੀਂ ਭਗਤ ਵਤਸਲ ਅਤੇ ਦੀਨਾਂ ਦੇ ਦੁੱਖ ਦੂਰ ਕਰਨ ਵਾਲੇ ਹੋ, ਸੰਤਾਂ ਦੇ ਵਿਰੋਧੀਆਂ ਦਾ ਸਦਾ ਨਾਸ਼ ਕਰਦੇ ਹੋ। ਫਿਰ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਕੌਡੇ ਨੇ ਆਪਣੇ ਪਿਛਲੇ ਜਨਮ ਬਾਰੇ ਦੱਸਿਆ ਤੇ ਕਿਹਾ, ਹੇ ਗੁਰੂ ਜੀ, ਮੈਂ ਪਿਛਲੇ ਜਨਮ ਵਿੱਚ ਇੱਕ ਬ੍ਰਾਹਮਣ ਦੇ ਘਰ ਪੈਦਾ ਹੋਇਆ ਸੀ। ਵਿੱਦਿਆ ਪੜ੍ਹ ਕੇ ਮੈਂ ਬੜਾ ਹੰਕਾਰੀ ਹੋ ਗਿਆ। ਇੱਕ ਦਿਨ ਮੇਰੇ ਗੁਰੂ ਜੀ ਸਹਿਜ ਸੁਭਾਅ ਮੇਰੇ ਘਰ ਆ ਗਏ। ਮੈਂ ਉੱਠ ਕੇ ਉਹਨਾਂ ਦਾ ਆਦਰ ਨਾ ਕੀਤਾ, ਹੰਕਾਰ ਦੇ ਕਾਰਨ ਆਪਣੇ ਆਸਣ ਤੇ ਬੈਠਾ ਰਿਹਾ। ਮੇਰੇ ਇਸ ਅਨਾਦਰ ਨਾਲ ਮੇਰੇ ਗੁਰੂ ਜੀ ਬੜੇ ਕ੍ਰੋਧ ਵਿੱਚ ਆ ਗਏ। ਮੈਨੂੰ ਉਹਨਾਂ ਨੇ ਕਹਿ ਕੇ ਸਰਾਪ ਦੇ ਦਿੱਤਾ, ਇਸ ਤਰ੍ਹਾਂ ਦੀ ਬੇਪ੍ਰੀਤੀ ਤੂੰ ਮਨ ਵਿੱਚ ਧਾਰੀ ਹੈ, ਹੇ ਹੰਕਾਰੀ ਅਤੇ ਘਮੰਡੀ, ਇਸ ਨਾਲ ਮੇਰਾ ਕੁਝ ਨਹੀਂ ਵਿਗੜਿਆ, ਪਰ ਜੇ ਤੂੰ ਇਸ ਹੰਕਾਰ ਦਾ ਫਲ ਨਹੀਂ ਪਾਵੇਂਗਾ ਤਾਂ ਜਗਤ ਦੀ ਸੁਭ ਰੀਤ ਖਤਮ ਹੋ ਜਾਵੇਗੀ। ਇਸ ਲਈ ਤੂੰ ਰਾਖਸ਼ ਸਰੀਰ ਪਾ ਕੇ ਧਰਮ ਵਿਸਾਰ ਕੇ ਕੁਕਰਮ ਕਰ, ਇਹ ਗੁਰੂ ਜੀ ਦਾ ਸਰਾਪ ਸੁਣ ਕੇ ਮੈਂ ਬਹੁਤ ਭੈਭੀਤ ਹੋ ਗਿਆ ਤੇ ਗੁਰੂ ਜੀ ਨੂੰ ਕਿਹਾ, ਹੇ ਕਿਰਪਾ ਨਿਧਾਨ ਗੁਰੂ ਜੀ, ਮੈਂ ਜੋ ਅਪਰਾਧ ਕੀਤਾ ਹੈ ਉਸ ਦੇ ਬਦਲੇ ਤੁਸੀਂ ਮੈਨੂੰ ਰਾਖਸ਼ ਕਰ ਦਿੱਤਾ ਹੈ। ਕਦ ਤੱਕ ਇਹ ਦੁੱਖ ਭੋਗਾਂਗਾ? ਕਿਰਪਾ ਕਰਕੇ ਇਸ ਬਾਰੇ ਵੀ ਮੈਨੂੰ ਦੱਸ ਦਿਓ। ਤਾਂ ਉਸੇ ਵਕਤ ਗੁਰੂ ਜੀ ਦੇ ਦਿਲ ਵਿੱਚ ਦਇਆ ਆ ਗਈ ਤਾਂ ਮੈਨੂੰ ਕਿਹਾ ਕਿ ਇੱਕ ਓੰਕਾਰ ਗੁਰੂ ਨਾਨਕ ਜੀ ਅਵਤਾਰ ਧਰਨਗੇ, ਉਹਨਾਂ ਨੂੰ ਮਿਲ ਕੇ ਤੇਰਾ ਉੱਧਾਰ ਹੋਵੇਗਾ। ਤਦ ਮੈਂ ਕਿਹਾ, ਗੁਰੂ ਜੀ, ਮੈਂ ਉਹਨਾਂ ਨੂੰ ਕਿਵੇਂ ਪਹਿਚਾਣਾਂਗਾ? ਕਿਰਪਾ ਕਰਕੇ ਉਸ ਬਾਰੇ ਵੀ ਮੈਨੂੰ ਦੱਸੋ। ਇਹ ਸੁਣ ਕੇ ਗੁਰੂ ਜੀ ਨੇ ਮੈਨੂੰ ਇੱਕ ਸ਼ੀਸ਼ਾ ਦਿੱਤਾ ਤੇ ਕਿਹਾ, ਇਸ ਵਿੱਚ ਵੇਖ ਕੇ ਪਹਿਚਾਣ ਲੈਣਾ। ਇਸ ਸ਼ੀਸ਼ੇ ਵਿੱਚ ਜਿਹੜਾ ਅਕਸ ਪਵੇਗਾ, ਜੇ ਇਸ ਵਿੱਚ ਕਿਸੇ ਮਨੁੱਖ ਦਾ ਚਿਹਰਾ ਨਜ਼ਰ ਆਵੇ ਤਾਂ ਉਸ ਨੂੰ ਗੁਰੂ ਨਾਨਕ ਦਾ ਅਵਤਾਰ ਸਮਝਣਾ, ਉਹਨਾਂ ਕੋਲੋਂ ਤੇਰਾ ਉੱਧਾਰ ਹੋਵੇਗਾ। ਹੋਰ ਜਨਮ ਜਿਹੜਾ ਮਨੁੱਖ ਇਸ ਜਨਮ ਵਿੱਚ ਪਾਉਂਦਾ ਹੈ, ਕਈ ਤਰ੍ਹਾਂ ਦੀਆਂ ਜੂਨਾਂ ਵਿੱਚ ਜਿਹੜਾ ਆਉਂਦਾ ਹੈ, ਉਹਨਾਂ ਦੇ ਅਕਸ ਇਸ ਸ਼ੀਸ਼ੇ ਵਿੱਚ ਕਦੀ ਵੀ ਮਨੁੱਖ ਦੇ ਨਹੀਂ ਦਿਸਣਗੇ। ਤਦ ਗੁਰੂ ਜੀ ਤੋਂ ਸ਼ੀਸ਼ਾ ਲੈ ਕੇ ਮੈਂ ਇੱਥੇ ਆ ਗਿਆ। ਉਸ ਵਕਤ ਤੋਂ ਮੈਂ ਇਸ ਜਗ੍ਹਾ ਤੇ ਰਹਿ ਰਿਹਾ ਹਾਂ। ਬਹੁਤ ਮਨੁੱਖ ਮੈਂ ਫੜ ਕੇ ਲਿਆਂਦੇ ਹਨ, ਉਹਨਾਂ ਦੇ ਚਿਹਰੇ ਇਸ ਸ਼ੀਸ਼ੇ ਵਿੱਚ ਵੇਖੇ ਹਨ। ਸਭ ਦੇ ਚਿਹਰੇ ਪਸ਼ੂ ਪੰਛੀਆਂ ਦੇ ਹੀ ਦਿਸੇ, ਪਰ ਪਹਿਲੀ ਵਾਰ ਤੁਹਾਡਾ ਚਿਹਰਾ ਮਨੁੱਖ ਵਰਗਾ ਦਿਸਿਆ ਹੈ, ਜਿਸ ਨੂੰ ਪਰਖ ਕੇ ਮੇਰਾ ਸਰਾਪ ਮਿਟ ਗਿਆ ਹੈ। ਇਸ ਤਰ੍ਹਾਂ ਦੀ ਮੇਰੀ ਕਥਾ ਹੈ। ਹੁਣ ਪ੍ਰਭੂ ਜੀ, ਮੈਨੂੰ ਆਗਿਆ ਦਿਓ, ਮੈਂ ਬੈਕੁੰਠ ਵਿੱਚ ਜਾਵਾਂ ਅਤੇ ਤੁਹਾਡੇ ਦਰਸ਼ਨ ਕਰਕੇ ਸੁੱਖ ਪਾਵਾਂ। ਉਸ ਤੋਂ ਬਾਅਦ ਉਹ ਗੁਰੂ ਜੀ ਨੂੰ ਨਮਸਕਾਰ ਕਰਕੇ ਚਲਾ ਗਿਆ। ਜਦ ਭਾਈ ਮਰਦਾਨੇ ਜੀ ਨੇ ਇਹ ਸਾਰਾ ਕੌਤਕ ਵੇਖਿਆ ਤਾਂ ਉੱਠ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਕਿਹਾ, ਧੰਨ ਪ੍ਰਭੂ ਜੀ, ਹੇ ਪ੍ਰਭੂ ਜੀ, ਇਸ ਸ਼ੀਸ਼ੇ ਨੂੰ ਲਓ, ਇਹ ਬੜਾ ਅਦਭੁਤ ਹੈ, ਇਸ ਨੂੰ ਆਪਣੇ ਕੋਲ ਰੱਖੋ। ਭਾਈ ਮਰਦਾਨੇ ਜੀ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਸਾਨੂੰ ਇਸ ਸ਼ੀਸ਼ੇ ਨਾਲ ਕੀ ਕੰਮ ਹੈ? ਜਿਨ੍ਹਾਂ ਕੋਲ ਇਸ ਸ਼ੀਸ਼ੇ ਵਰਗੇ ਵਿਚਾਰ ਹਨ, ਉਹਨਾਂ ਦੀ ਆਤਮਾ ਪ੍ਰਕਾਸ਼ਿਤ ਹੋ ਜਾਂਦੀ ਹੈ। ਉਸ ਵਿਚਾਰ ਨੂੰ ਹਮੇਸ਼ਾ ਆਪਣੇ ਨਾਲ ਰੱਖੋ ਤੇ ਭਰਮਾਂ ਦਾ ਨਾਸ਼ ਕਰਕੇ ਸਦਾ ਪ੍ਰਸੰਨ ਰਹੋ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।